ਨਾਲ ਨਿਕਾਹ ਹੋਇਆ ਵੀ ਤੈਨੂੰ ਐਡੀ ਫਿਕਰ ਪੈ ਗਈ murgi ਦੀ।
ਨਿਕਾਹ ਆਇਆ, ਉਹ ਤੇਰੀ ਭੂਆ ਆ ਉਹ।
ਉਹ ਸੱਤਰ ਮੁਰਗੀਆਂ ਚੌਧਰੀ, ਤੂੰ ਕੱਲ
ਇੱਕ ਗਿਆ ਵਾ ਵਿੱਚ ਬਹੱਤਰ ਸੀ ਪਹਿਲੋਂ, ਸੱਤਰ ਰਹਿ ਗਈਆਂ। ਵੇਖਿਆ ਚੌਧਰੀ, ਇੱਕ ਪਿਛਲੇ ਜੁਮੇ ਕਾਇ ਹੋਈ, ਇੱਕ ਹੁਣ ਕਾਇ ਹੋਈ।
ਮੈਂ ਤਾਂ ਦੋਸਤਾਂ 'ਚ ਬਹਿ ਨਹੀਂ ਸਕਦਾ।
ਕਿ ਤੇਰੇ ਥੱਲੇ ਕੁਰਸੀ ਖਿੱਚ ਲੈਂਦੇ ਆ।
ਬਕਵਾਸ ਆਪਣੀ ਬੰਦ ਕਰ।
ਉਹ ਨਹੀਂ ਚੌਧਰੀ, ਬੰਦ ਆ ਵੀ ਤੂੰ ਵੀ ਜ਼ਰਾ ਕਿਤੇ
jehdi murgi ghron doud ਜਾਵੇ।
ਉਹ ਤੇ ਕੰਧਾਂ ਉੱਚੀਆਂ ਕਰਾ ਲਾ ਭੋਰਾ, ਉਹ ਤਾਂ ਕਿ murgi ਨਾ ਦੌੜੇ।
ਹੈਂ। ਉਹ।
ਓਏ ਆਹੋ, ਕਿਤੇ ਐਡੀ ਫਿਕਰ ਪੈ ਗਈ murgi ਤੇ, ਕਿਤੇ ਘਰ ਦੀ ਖਬਰ ਰੱਖ। ਮੁਰਗੀਆਂ 'ਚ ਰਹਿ ਰਹਿ ਮੁਰਗੇ ਵਰਗਾ ਹੋ ਗਿਆ।
ਘਰ ਦੀ ਘਰ ਮੇਰੇ ਕੀ ਆ ਓਏ?
ਓਏ ਉੱਥੇ ਵੀ ਮੁਰਗੀਆਂ ਚੌਧਰੀ, ਮਿਸਰੀ ਮੁਰਗੀਆਂ, ਕਈ ਨਸਲ ਦੀਆਂ ਮੁਰਗੀਆਂ ਤਿਆਰ ਹੋਈ ਫਿਰਦੀਆਂ, ਝੁਮਕੇ ਲਾ ਕੇ, ਸੁਰਖੀ ਲਾ ਕੇ।
ਕੌਣ ਝੁਮਕੇ ਪਾ ਕੇ ਫਿਰਦੀ ਆ?
ਉਹ ਚੌਧਰੀ, ਜਿਹਨਾਂ ਨੇ ਲਾਡਾਂ ਨਾਲ ਛਾਵਾਂ ਪਾਲੀਆਂ ਹੁਣ, ਉਹ ਝੁਮਕੇ ਵੀ ਪਾਉਂਦੇ ਨੇ, ਕੱਪੜੇ ਵੀ ਪਾਉਂਦੇ ਆ ਤੇ ਹਲਕੀ ਜਿਹੀ ਸੁਰਖੀ ਵੀ ਲਵਾ ਦਿੰਦੇ ਆ।
ਅੱਛਾ।
ਹਾਂ, ਝੁਮਕਿਆਂ ਦਾ ਬੜਾ ਗੁੱਸਾ ਲੱਗਦਾ ਉਹਦਾ, ਭਾਵੇਂ ਕੋਈ ਪਰਫਿਊਮ ਦਾ ਡੱਬਾ ਫੜਾ ਦੇਵੇ ਪੂਰਾ।
ਆ ਉਹਦਾ ਉਹਦਾ ਦੇਣ ਨੂੰ ਭਾਵੇਂ ਦੇ ਦੇਵੇ ਪਰਫਿਊਮ। ਕਿਹਨੂੰ ਪਰਫਿਊਮ ਕਿਹਨੂੰ ਦਿੰਦਾ ਕੋਈ?
ਉਹ ਕੁਕੜੀਆਂ ਦੀ।